Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਮਹਿਜ ਕੁਝ ਹੀ ਘੰਟੇ ਬਚੇ ਨੇ, ਤਾਂ ਉਸ ਤੋਂ ਪਹਿਲਾਂ ਜ਼ਿਲ੍ਹਾ ਚੋਣ ਅਫਸਰ ਦੇ ਵੱਲੋਂ ਸਾਰੀ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਈਵੀਐਮ ਮਸ਼ੀਨਾਂ ਦੀ ਤਕਸੀਮ ਉਹ ਕੀਤੀ ਜਾ ਰਹੀ ਹੈ। ਤਾਂ ਕਿਸ ਤਰ੍ਹਾਂ ਦੇ ਨਾਲ ਈਵੀਐਮ ਮਸ਼ੀਨਾਂ ਤਕਸੀਮ ਕੀਤੀ ਜਾ ਰਹੀ ਹੈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿੰਨੇ ਵੋਟਰ ਨੇ ਜੋ ਕੱਲ ਉਮੀਦਵਾਰਾਂ ਦੀ ਜਿਹੜੀ ਕਿਸਮਤ ਨੇ ਉਹ ਤੈਅ ਕਰਨਗੇ, ਆਖਿਰ ਕਿਹੜੀ ਪਾਰਟੀ ਦੇ ਕਿਹੜੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ। ਤਾਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਈਵੀਐਮ ਮਸ਼ੀਨਾਂ ਜਿਹੜੀ ਤਕਸੀਮ ਹੈ ਉਹ ਕੀਤੀ ਜਾ ਰਹੀ ਹੈ। ਤਾਂ ਸਵੇਰੇ 7 ਵਜੇ ਜਿਹੜੀ ਕਿ ਪੋਲਿੰਗ ਹੈ ਉਹ ਸ਼ੁਰੂ ਹੋ ਜਾਵੇਗੀ, ਤਾਂ ਉਸ ਤੋਂ ਪਹਿਲਾਂ ਜਿਹੜੀ ਕਿ ਈਵੀਐਮ ਮਸ਼ੀਨਾਂ ਦੀ ਤਕਸੀਮ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ 194 ਜਿਹੜੇ ਬੂਥ ਨੇ ਉਹ ਬਣਾਏ ਗਏ ਨੇ, ਜਿਨ੍ਹਾਂ ਦੇ ਉੱਤੇ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਤਕਸੀਮ ਕੀਤੀਆਂ ਜਾ ਰਹੀਆਂ ਨੇ। ਜਿਹੜੇ ਜਿਹੜੇ ਪੋਲਿੰਗ ਅਧਿਕਾਰੀ ਇੱਥੇ ਲਗਾਏ ਗਏ ਨੇ, ਉੱਥੇ ਪਹੁੰਚੇ ਹੋਏ ਨੇ, ਆਪੋ ਆਪਣੀਆਂ ਡਿਊਟੀਆਂ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ। ਜ਼ਿਲ੍ਹਾ ਚੋਣ ਅਫਸਰ ਅਤੇ ਡੀਸੀ ਲੁਧਿਆਣਾ ਦੇ ਵੱਲੋਂ ਈਵੀਐਮ ਮਸ਼ੀਨਾਂ ਤਕਸੀਮ ਕੀਤੀਆਂ ਜਾ ਰਹੀਆਂ ਨੇ। ਰਿਟਰਨਿੰਗ ਆਫੀਸਰ ਇੱਥੇ ਮੌਜੂਦ ਨੇ, ਉਹਨਾਂ ਦੇ ਵੱਲੋਂ ਜਿਹੜੀ ਡਿਊਟੀਆਂ ਨੇ ਲਗਾਈਆਂ ਗਈਆਂ ਨੇ, ਉਹ ਤੁਸੀਂ ਦੇਖ ਸਕਦੇ ਹੋ। ਵੱਖ-ਵੱਖ ਜਿਹੜੇ ਪੋਲਿੰਗ ਅਧਿਕਾਰੀ ਨੇ ਉਹ ਆਪੋ ਆਪਣਾ ਸਮਾਨ ਲੈ ਕੇ ਇੱਥੇ ਬੈਠੇ ਹੋਏ ਨੇ। ਔਰ ਇਸ ਤੋਂ ਬਾਅਦ ਬਾਹਰ ਜਿਹੜੀਆਂ ਬੱਸਾਂ ਖੜੀਆਂ ਨੇ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਇਹਨਾਂ ਬੱਸਾਂ ਦੇ ਵਿੱਚ ਜੀਪੀਐਸ ਟਰੈਕਰ ਹੈ ਜਿਹੜਾ ਕਿ ਉਹ ਲੱਗਿਆ ਹੋਇਆ ਹੈ, ਜਿਸ ਦੇ ਜ਼ਰੀਏ ਇਹ ਬੱਸਾਂ ਦੇ ਜ਼ਰੀਏ ਜਿਹੜੇ ਕਿ ਈਵੀਐਮ ਮਸ਼ੀਨਾਂ ਨੇ ਉਹ ਪੋਲਿੰਗ ਬੂਥਾਂ ਤੱਕ ਪਹੁੰਚਾਈਆਂ ਜਾਣਗੀਆਂ। ਔਰ ਇਹ ਬੱਸਾਂ ਦੀਆਂ ਤਸਵੀਰਾਂ ਨੇ, ਔਰ ਇਹਨਾਂ ਨੂੰ ਜਿਹੜੇ ਕਿ ਲਗਾਤਾਰ ਜਿਹੜਾ ਕਿ ਟਰੈਕ ਹੈ ਉਹ ਕੀਤਾ ਜਾਣਾ, ਕਿਉਂਕਿ ਜੀਪੀਐਸ ਸਿਸਟਮ ਇਸ ਦੇ ਵਿੱਚ ਲੱਗਿਆ ਹੋਇਆ ਹੈ। ਕਿੰਨੇ ਵਜੇ ਮਸ਼ੀਨਾਂ ਨਿਕਲਣਗੀਆਂ, ਕਿੰਨੇ ਵਜੇ ਕਿੱਥੇ ਪਹੁੰਚੀਆਂ, ਉਹ ਸਾਰਾ ਜਿਹੜਾ ਕਿ ਰਿਕਾਰਡ ਉਹ ਰਿਕਾਰਡ ਰੂਮ ਦੇ ਵਿੱਚ ਰਿਕਾਰਡ ਜਿਹੜਾ ਕਿ ਉਹ ਰਹੇਗਾ। ਔਰ ਦੂਜੇ ਪਾਸੇ ਜੇਕਰ ਗੱਲ ਕਰੀਏ ਸੀਸੀਟੀਵੀ ਕੈਮਰੇ ਦਾ, 235 ਹਾਈਟੈਕ ਟੈਕਨੋਲੋਜੀ ਦੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਗਾਏ ਜਾਣੇ ਨੇ। ਔਰ ਜੇਕਰ ਗੱਲ ਵੋਟਰਾਂ ਦੀ ਕਰੀਏ ਤਾਂ Ludhiana West ਦੇ ਵਿੱਚ 1,75,469 ਜਿਹੜੇ ਟੋਟਲ ਵੋਟਰ ਨੇ, ਜਿਨ੍ਹਾਂ ਵਿੱਚੋਂ ਜੇਕਰ ਮੇਲ ਵੋਟਰ ਦੀ ਗੱਲ ਕਰੀਏ ਤਾਂ 90,088 ਔਰ ਜੇਕਰ ਫੀਮੇਲ ਵੋਟਰਾਂ ਦੀ ਗੱਲ ਕਰੀਏ ਤਾਂ 85,371 ਔਰ ਥਰਡ ਜੈਂਡਰ ਜਿਹੜੇ ਵੋਟਰ ਨੇ ਉਹਨਾਂ ਦੀ ਗਿਣਤੀ 10 ਹੈ। ਤਾਂ ਟੋਟਲ 1,75,469 ਜਿਹੜੇ ਕਿ ਵੋਟਰ ਨੇ ਉਹ ਕੱਲ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਕਿ ਤੈਅ ਕਰਨਗੇ। 194 ਬੂਥ ਬਣਾਏ ਗਏ ਨੇ, ਜਿਨ੍ਹਾਂ ਵਿੱਚੋਂ 13 ਸੈਂਸਿਟਿਵ ਬੂਥ ਨੇ। ਔਰ ਜੇਕਰ ਪੈਰਾਮਿਲਟਰੀ ਫੋਰਸ ਦੀ ਗੱਲ ਕਰੀਏ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਗੱਲ ਕਰੀਏ ਤਾਂ ਪੈਰਾਮਿਲਟਰੀ ਫੋਰਸ ਦੀਆਂ ਪੰਜ ਟੁਕੜੀਆਂ, ਯਾਨੀ ਕਿ 350 ਜਿਹੜੇ ਬੰਦੇ ਨੇ ਪੈਰਾਮਿਲਟਰੀ ਫੋਰਸ ਦੇ, ਉਹ ਤਾਇਨਾਤ ਕੀਤੇ ਗਏ ਨੇ ਹਲਕਾ ਵੈਸਟ ਦੇ ਵਿੱਚ। ਦੂਜੇ ਪਾਸੇ ਜੇਕਰ ਪੰਜਾਬ ਪੁਲਿਸ ਦੀ ਗੱਲ ਕਰੀਏ ਜਾਂ ਫਿਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਤਕਰੀਬਨ 1000 ਦੇ ਕਰੀਬ ਸੁਰੱਖਿਆ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਔਰ ਵੋਟਰਾਂ ਨੂੰ ਵੱਧ ਤੋਂ ਵੱਧ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪ ਪੋਲਿੰਗ ਬੂਥਾਂ ਤੇ ਪਹੁੰਚ ਕੇ ਵੋਟ ਪਾਉਣ ਦੇ ਲਈ ਲੋਕ ਪਹੁੰਚਣ। ਔਰ ਦੂਜੇ ਪਾਸੇ ਜੇਕਰ ਗਰਮੀ ਦੇ ਲਿਹਾਜ਼ ਨਾਲ ਦੇਖਿਆ ਜਾਵੇ, ਹਾਲਾਂਕਿ 2 ਦਿਨਾਂ ਤੋਂ ਮੌਸਮ ਹੈ ਜਿਹੜਾ ਕਿ ਠੀਕ, ਕਿਉਂਕਿ ਬੂੰਦਾਬਾਂਦੀ ਦੇਖਣ ਨੂੰ ਮਿਲ ਰਹੀ ਹੈ, ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਗਰਮੀ ਦੇ ਲਿਹਾਜ਼ ਨਾਲ ਪੁਖਤਾ ਜਿਹੜੀਆਂ ਕਿ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ। ਸ਼ਮਿਆਨੇ ਲਗਾਏ ਗਏ ਨੇ, ਛਬੀਲ ਦੇ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤਾ ਗਿਆ ਹੈ, ਪੀਣ ਵਾਲੇ ਠੰਡੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ ਔਰ ਜੋ ਵੋਟਰ ਉੱਥੇ ਪਹੁੰਚਣਗੇ ਉਹਨਾਂ ਦੇ ਲਈ ਜਿਹੜੀ ਸਾਰੀਆਂ ਫੈਸਿਲਿਟੀਆਂ ਨੇ, ਚਾਹੇ ਵਾਸ਼ਰੂਮ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਜਿਹੜੀਆਂ ਫੈਸਿਲਿਟੀਆਂ ਨੇ ਉਹ ਵੀ ਉੱਥੇ ਤਿਆਰ ਕੀਤੀਆਂ ਗਈਆਂ ਨੇ। ਔਰ ਦੂਜੇ ਪਾਸੇ ਜੇਕਰ ਕੋਵਿਡ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਨਾਲ ਕੋਵਿਡ ਦਾ ਸੰਕਟ ਵੀ ਵੱਧਦਾ ਜਾ ਰਿਹਾ, ਤਾਂ ਹੈਲਥ ਐਡਵਾਈਜ਼ਰੀ ਹੈ ਉਹ ਵੀ ਜਾਰੀ ਕੀਤੀ ਗਈ ਹੈ। ਸੈਨੀਟਾਈਜ਼ਰ ਉੱਥੇ ਮੌਜੂਦ ਹੋਣਗੇ, ਮਾਸਕ ਮੌਜੂਦ ਹੋਣਗੇ, ਤਾਂ ਕੋਵਿਡ ਨੂੰ ਲੈ ਕੇ ਵੀ ਜਿਹੜੀ ਕਿ ਐਡਵਾਈਜ਼ਰੀ ਹੈ ਉਹ ਜਾਰੀ ਕੀਤੀ ਗਈ ਹੈ। ਤਾਂ ਹੁਣ ਕੁਝ ਹੀ ਘੰਟੇ ਬਚੇ ਨੇ Ludhiana West ਦੀਆਂ ਚੋਣਾਂ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ। ਤਾਂ ਕੱਲ੍ਹ ਨੂੰ ਜਿਹੜਾ ਕਿ ਮੇਨ ਚਾਰ ਵੱਡੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਜਿਹੜੇ ਕਿ ਵੋਟਰ ਨੇ, 1,75,000 ਦੇ ਕਰੀਬ ਵੋਟਰ ਨੇ, ਉਹ ਤੈਅ ਕਰਨਗੇ। ਤਾਂ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ, ਜਿਸ ਤਰ੍ਹਾਂ ਪਹਿਲਾਂ ਕਹਿ ਕੇ ਹਟਿਆ ਕਿ ਕੋਵਿਡ ਨੂੰ ਲੈ ਕੇ ਜਿਹੜੀ ਹੈਲਥ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਸ ਦੇ ਤੁਸੀਂ ਦੇਖ ਸਕਦੇ ਹੋ ਸੈਨੀਟਾਈਜ਼ਰ ਹੋ ਗਏ, ਮੈਡੀਕਲ ਕਿੱਟਾਂ ਹੋ ਗਈਆਂ, ਉਹ ਇੱਥੇ ਪ੍ਰੋਵਾਈਡ ਨੇ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਤਾਂ ਹਰ ਇੱਕ ਪੋਲਿੰਗ ਸਟੇਸ਼ਨ ਦੇ ਉੱਤੇ ਸੈਨੀਟਾਈਜ਼ਰ, ਮਾਸਕ ਅਤੇ ਮੈਡੀਕਲ ਕਿੱਟ ਹੈ ਉਹ ਪ੍ਰੋਵਾਈਡ ਕਰਾਈ ਜਾ ਰਹੀ ਹੈ। ਤਾਂ ਤਮਾਮ ਜਿਹੜੀਆਂ ਕਿ ਤਿਆਰੀ ਨੂੰ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਕੱਲ੍ਹ ਚਾਰ ਵੱਡੀਆਂ ਪਾਰਟੀਆਂ ਦੇ ਜਿਹੜੇ ਚਾਰ ਨੁਮਾਇੰਦੇ ਖੜੇ ਹੋਏ ਨੇ, ਉਹਨਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਕਿ Ludhiana West ਦੇ ਲੋਕਾਂ ਦੇ ਵੱਲੋਂ ਕੀਤਾ ਜਾਣਾ। ਸੋ ਦੇਖਣਾ ਹੋਵੇਗਾ ਕਿ ਜਿਹੜੇ Ludhiana West ਦੇ ਲੋਕ ਨੇ ਕਿਹੜੀ ਪਾਰਟੀ ਅਤੇ ਕਿਹੜੇ ਉਮੀਦਵਾਰ ਦੇ ਉੱਤੇ ਆਪਣਾ ਜਿਹੜਾ ਕਿ ਭਰੋਸਾ ਨੇ ਉਹ ਜਤਾਉਂਦੇ ਨੇ। ਹਾਲਾਂਕਿ ਫਾਈਟ ਹੈ ਜਿਹੜੀ ਕੋਈ ਨੈਕ ਟੂ ਨੈਕ ਜ਼ਰੂਰ ਮੰਨੀ ਜਾ ਰਹੀ ਹੈ। ਔਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਕਿ ਤਿਆਰੀਆਂ ਨੇ ਉਹ ਕੀਤੇ ਗਏ ਨੇ, ਪ੍ਰੋਗਰਾਮ ਕੀਤੇ ਗਏ ਨੇ, ਨਾਟਕ ਕੀਤੇ ਗਏ ਨੇ। ਹਾਲਾਂਕਿ ਕਿਹਾ ਜਾ ਰਿਹਾ ਹੈ ਗਰਮੀ ਹੋਣ ਦੇ ਕਰਕੇ ਹੋ ਸਕਦਾ VOTING percentage ਦਾ ਘੱਟ ਹੋਵੇ, ਪਰ ਫਿਰ ਵੀ VOTING percentage ਵਧਾਉਣ ਦੇ ਲਈ ਲਗਾਤਾਰ ਕਈ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਕੁਝ ਹੀ ਘੰਟੇ ਬਚੇ ਨੇ Ludhiana West ਜ਼ਿਮਨੀ ਚੋਣਾਂ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।